ਤੁਸੀਂ ਜਿਹੜੀ ਆ ਉਹ ਨਿਰੰਤਰ ਸੇਵਾ ਕਰ ਰਹੇ ਹੋ ਤੇ ਜਨਮ ਅਸ਼ਟਮੀ ਤੱਕ ਫ੍ਰੀ ਕਰ ਰਹੇ ਹੋ, ਕਿਵੇਂ ਮਨ ਵਿੱਚ ਆਇਆ?
ਸ਼੍ਰੀ ਕ੍ਰਿਸ਼ਨਾ ਮੰਦਿਰ ਮੰਡੀ ਗੁਰਦਾਸਪੁਰ 'ਚ ਪੇਂਟਿੰਗ ਦਾ ਕੰਮ ਫੜਿਆ ਸੀਗਾ। ਉੱਥੇ ਇੱਕ ਠਾਕੁਰ ਜੀ ਸੀ ਤੇ ਉਹਨਾਂ ਦੀ ਮੈਂ ਨੇਤਰ ਬਣਾਏ ਸੀਗੇ। ਤੇ ਉੱਥੋਂ ਹੀ ਇੱਕ ਭਾਵਨਾ ਜੀ ਮਨ ਦੇ ਵਿੱਚ ਜਾਗੀ ਵੀ ਨਹੀਂ, ਮੈਂ ਠਾਕੁਰ ਜੀ ਦਾ ਫ੍ਰੀ ਸ਼ਿੰਗਾਰ ਕਰਨਾ ਹੈ।
ਕਿੰਨੀ ਦੇਰ ਹੋ ਗਿਆ ਫ੍ਰੀ ਸ਼ਿੰਗਾਰ ਕਰਦੇ?
ਦੇਖੋ ਜੀ, ਮੈਨੂੰ ਦੋ ਦੋ ਕੁ ਮਹੀਨੇ ਹੋ ਗਏ ਆ ਫ੍ਰੀ ਸ਼ਿੰਗਾਰ ਕਰਦੇ।
ਹੁਣ ਤੱਕ ਕਿੰਨੇ ਕੁ ਠਾਕੁਰ ਜੀ ਦਾ ਫ੍ਰੀ ਸ਼ਿੰਗਾਰ ਕਰ?
ਮੈਂ ਜੀ ਹੁਣ ਤੱਕ ਕੋਈ ਸੱਠ ਸੱਤਰ ਠਾਕੁਰ ਜੀ ਦਾ ਸ਼ਿੰਗਾਰ ਕਰ ਬੈਠਾ ਵਾਂ।
ਗੁਰਦਾਸਪੁਰ ਦਾ ਇੱਕ ਨੌਜਵਾਨ ਅਰਜੁਨ ਮਹਿਰਾ, ਜਿਸ ਦੇ ਮਨ ਵਿੱਚ ਇੱਕ ਖਿਆਲ ਆਇਆ ਕਿ ਕਿਉਂ ਨਾ ਮੈਂ ਜਿਹੜੇ ਠਾਕੁਰ ਜੀ ਲੋਕ ਘਰਾਂ ਵਿੱਚ ਰੱਖਦੇ ਨੇ ਉਹਨਾਂ ਦਾ ਫ੍ਰੀ ਸ਼ਿੰਗਾਰ ਕਰਾਂ ਅਤੇ ਜਿਹੜੀ ਸੇਵਾ ਜਿਵੇਂ ਆਪਾਂ ਮੰਦਿਰਾਂ 'ਚ ਸੇਵਾ ਕਰਦੇ ਹਾਂ, ਲੰਗਰ ਲਗਾਉਂਦੇ ਹਾਂ, ਤੇ ਉਹਨਾਂ ਨੇ ਸੋਚਿਆ ਕਿ ਮੈਂ ਠਾਕੁਰ ਜੀ ਦੀ ਸੇਵਾ ਕਰਾਂਗਾ ਫ੍ਰੀ ਸ਼ਿੰਗਾਰ ਕਰਕੇ। ਤੇ ਗੁਰਦਾਸਪੁਰ ਤੇ ਉਸਦੇ ਆਲੇ ਦੁਆਲੇ ਕਾਫੀ ਲੋਕ ਨੇ ਜਿਹੜੇ ਆਪਣੇ ਠਾਕੁਰ ਜੀ ਲੈ ਕੇ ਆ ਰਹੇ ਨੇ, ਸੋ ਇਹਨਾਂ ਵੱਲੋਂ ਫ੍ਰੀ ਸ਼ਿੰਗਾਰ ਕੀਤਾ ਜਾ ਰਿਹਾ। ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਮੌਜੂਦ ਨੇ ਅਰਜੁਨ ਜੀ। ਅਰਜੁਨ ਜੀ, ਕਿਵੇਂ ਤੁਹਾਡੇ ਮਨ ਵਿੱਚ ਆਇਆ? ਕਿਉਂਕਿ ਆਪਾਂ ਦੇਖਦੇ ਹਾਂ ਭੱਜ ਦੌੜ ਭਰੀ ਜ਼ਿੰਦਗੀ ਆ ਸਾਡੇ ਸਾਰਿਆਂ ਦੀ ਤੇ ਟਾਈਮ ਤੇ ਹੁੰਦਾ ਨਹੀਂ ਜ਼ਿਆਦਾ, ਪਰ ਫਿਰ ਵੀ ਤੁਸੀਂ ਜਿਹੜੇ ਆ ਉਹ ਨਿਰੰਤਰ ਸੇਵਾ ਕਰ ਰਹੇ ਹੋ ਤੇ ਜਨਮ ਅਸ਼ਟਮੀ ਤੱਕ ਫ੍ਰੀ ਕਰ ਰਹੇ ਹੋ, ਸੋ ਕਿਵੇਂ ਮਨ ਵਿੱਚ ਆਇਆ?
ਜੈ ਸ਼੍ਰੀ ਕ੍ਰਿਸ਼ਨਾ ਸਾਰਿਆਂ ਨੂੰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਦੋ ਕੁ ਮਹੀਨੇ ਤੋਂ ਪਹਿਲਾਂ ਸ਼੍ਰੀ ਕ੍ਰਿਸ਼ਨਾ ਮੰਦਿਰ ਮੰਡੀ ਗੁਰਦਾਸਪੁਰ 'ਚ ਪੇਂਟਿੰਗ ਦਾ ਕੰਮ ਫੜਿਆ ਸੀਗਾ। ਉੱਥੇ ਇੱਕ ਠਾਕੁਰ ਜੀ ਸੀ ਤੇ ਉਹਨਾਂ ਦੀ ਮੈਂ ਨੇਤਰ ਬਣਾਏ ਸੀਗੇ। ਤੇ ਉੱਥੋਂ ਹੀ ਇੱਕ ਭਾਵਨਾ ਜੀ ਮਨ ਦੇ ਵਿੱਚ ਜਾਗੀ ਵੀ ਨਹੀਂ, ਮੈਂ ਮਤਲਬ ਠਾਕੁਰ ਜੀ ਦਾ ਫ੍ਰੀ ਸ਼ਿੰਗਾਰ ਕਰਨਾ ਹੈ। ਅਤੇ ਤੁਸੀਂ ਦੇਖਦੇ ਹੀ ਹੋ ਸ਼ਹਿਰ ਵਿੱਚ ਦੁਕਾਨਾਂ ਵੀ ਹੈਗੀਆਂ ਕਾਫੀ, ਜਿਹੜੇ ਇੱਕ ਨੰਬਰ ਦਾ ਢਾਈ ਸੌ, ਦੋਵਾਂ ਦਾ ਪੰਜ ਸੌ, ਮਤਲਬ ਇੱਦਾਂ ਕਾਫੀ ਪੈਸੇ ਲੈਂਦੇ ਨੇ। ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ, ਮੈਂ ਕਿਹਾ ਤੁਸੀਂ ਸ਼ਿੰਗਾਰ ਨਹੀਂ ਕਰਾਇਆ, ਮਤਲਬ ਠਾਕੁਰ ਜੀ ਇਸ ਤਰ੍ਹਾਂ ਹੀ ਰੱਖੇ? ਕਹਿੰਦੇ ਨਹੀਂ, ਇਹ ਆਪਾਂ ਨਾ ਮਤਲਬ ਜਾਣਾ ਵਾ ਬਾਜ਼ਾਰ ਅਤੇ ਉੱਥੇ ਸ਼ਿੰਗਾਰ ਕਰਾਉਣਾ ਜਾ ਕੇ। ਅਤੇ ਮੈਂ ਉਹਨਾਂ ਨੂੰ ਕਰਕੇ ਦਿੱਤਾ, ਉਹਨਾਂ ਨੂੰ ਬਹੁਤ ਵਧੀਆ ਲੱਗਿਆ ਅਤੇ ਬਸ ਉੱਥੋਂ ਹੀ ਮੈਨੂੰ ਇੱਕ ਭਾਵਨਾ ਜਿਹੀ ਜਾਗੀ ਮੇਰੀ।
ਕਿੰਨੀ ਦੇਰ ਹੋ ਗਿਆ ਫ੍ਰੀ ਸ਼ਿੰਗਾਰ ਕਰਦੇ?
ਦੇਖੋ ਜੀ, ਮੈਨੂੰ ਦੋ ਦੋ ਕੁ ਮਹੀਨੇ ਹੋ ਗਏ ਆ ਫ੍ਰੀ ਸ਼ਿੰਗਾਰ ਕਰਦੇ। ਕਾਫੀ ਲੋਕ ਆ ਰਹੇ ਮੇਰੇ ਕੋਲ ਅਤੇ ਫ੍ਰੀ ਸ਼ਿੰਗਾਰ ਕਰਕੇ ਮੈਂ ਸੇਵਾ ਕਰਦਾ ਪਿਆ ਜੀ।
ਹੁਣ ਤੱਕ ਕਿੰਨੇ ਕੁ ਠਾਕੁਰ ਜੀ ਦਾ ਫ੍ਰੀ ਸ਼ਿੰਗਾਰ ਕਰ?
ਮੈਂ ਜੀ ਹੁਣ ਤੱਕ ਕੋਈ ਸੱਠ ਸੱਤਰ ਠਾਕੁਰ ਜੀ ਦਾ ਸ਼ਿੰਗਾਰ ਕਰ ਬੈਠਾ ਵਾਂ। ਹਜੇ ਵੀ ਜਿਹੜੇ ਲੋਕ ਮੈਨੂੰ ਫੋਨ ਕਰਦੇ ਆ, ਮੈਂ ਉਹਨਾਂ ਨੂੰ ਸੈਟਰਡੇ ਸੰਡੇ ਦਾ ਟਾਈਮ ਦਿੰਦਾ ਵਾਂ, ਤਾਂ ਕਿ ਹੋਰ ਵੀ ਕੰਮ ਜ਼ਿੰਦਗੀ 'ਚ ਹੈਗੇ ਨੇ, ਘਰ ਗ੍ਰਸਤੀ ਵੀ ਵੇਖਣੀ ਪੈਂਦੀ ਆ, ਅਤੇ ਇਸ ਕਰਕੇ ਮੈਂ ਸ਼ਨੀ ਐਤਵਾਰ ਹੀ ਉਹਨਾਂ ਦਾ ਮਤਲਬ ਸ਼ਿੰਗਾਰ ਕਰਕੇ ਦਿੰਦਾ ਜੀ।
ਬਿਲਕੁਲ। ਅਰਜੁਨ ਜੀ, ਕਿਵੇਂ ਦਾ ਮਹਿਸੂਸ ਹੁੰਦਾ ਵਾ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਸਾਡੀ ਭੱਜ ਦੌੜ ਭਰੀ ਜ਼ਿੰਦਗੀ ਆ, ਸਮਾਂ ਹੀ ਨਹੀਂ ਹੁੰਦਾ, ਬੱਚੇ, ਫੈਮਿਲੀ, ਬੜਾ ਕੁਝ ਦੇਖਣਾ ਪੈਂਦਾ, ਪਰ ਤੁਸੀਂ ਟਾਈਮ ਕੱਢ ਕੇ ਸ਼ਿੰਗਾਰ ਕਰਦੇ ਹੋ, ਫਿਰ ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਲੋਕ ਆਉਂਦੇ ਨੇ ਜਾਂ ਫਿਰ ਜਦੋਂ ਲੋਕ ਠਾਕੁਰ ਜੀ ਲੈ ਕੇ ਜਾਂਦੇ ਨੇ, ਕੀ ਗੱਲਾਂ ਬਾਤਾਂ ਕਰਦੇ ਹੋ ਉਹਨਾਂ ਨਾਲ?
ਦੇਖੋ ਜੀ, ਲੋਕ ਜਦੋਂ ਆਉਂਦੇ ਨੇ ਅਤੇ ਠਾਕੁਰ ਜੀ ਦਿੰਦੇ ਆ ਅਤੇ ਇੱਕ ਫੋਟੋ ਜਿਹੀ ਦਿਖਾਉਂਦੇ ਭਈਆ ਇਸ ਤਰ੍ਹਾਂ ਦੇ ਕਰ ਦਿਓ। ਕਈ ਬੱਚੇ ਆਉਂਦੇ, ਮੈਨੂੰ ਬੜੀ ਖੁਸ਼ੀ ਜਿਹੀ ਹੁੰਦੀ ਇੱਕ, ਲੋਕ ਵੀ ਆਉਂਦੇ, ਬੜੀ ਖੁਸ਼ੀ ਹੁੰਦੀ ਆ ਵੀ ਮੇਰੇ ਕੋਲ ਆ ਰਹੇ ਨੇ, ਇੱਕ ਭਗਵਾਨ ਸਾਡੇ ਘਰ ਖੁਦ ਚੱਲ ਕੇ ਆ ਰਹੇ ਨੇ। ਆਪਾਂ ਤਾਂ ਭਗਵਾਨ ਹੀ ਕਵਾਂਗਾ, ਮੇਰੇ ਵਾਸਤੇ ਭਗਵਾਨ ਹੀ ਨੇ। ਅਤੇ ਲੋਕ ਲੈ ਕੇ ਆਉਂਦੇ ਜਦੋਂ ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਮਨ ਦੇ ਵਿੱਚ। ਅਤੇ ਫਿਰ ਵੇਖਦਾ ਵੀ ਬੜੇ ਲੋਕਾਂ ਦੀ ਆਸਥਾ ਵਾ, ਸਾਡਾ Punjab ਜਿਹੜਾ ਹੈ ਨਾ ਜੀ, ਇੱਕ ਧਾਰਮਿਕ ਹੈਗਾ ਇੱਕ, ਅਤੇ ਸਾਡੇ ਕੋਲ ਆ ਰਹੇ ਨੇ, ਬੜਾ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਵਾਂ ਵੀ ਮੇਰੇ ਕੋਲ ਆ ਰਹੇ ਨੇ।
ਬਿਲਕੁਲ।
ਹੁਣ ਸੇਵਾ ਦੀ ਗੱਲ ਕਰੀਏ ਜੇਕਰ, ਤਾਂ ਸੇਵਾ ਲੋਕ ਵੇਖੋ ਤੁਸੀਂ ਛਬੀਲਾਂ ਲਗਾ ਰਹੇ ਆ, ਲੰਗਰ ਲਗਾ ਰਹੇ ਆ, ਕੋਈ ਮੰਦਰਾਂ 'ਚ ਸੋਨਾ ਚਾੜ੍ਹ ਰਿਹਾ, ਕੋਈ ਪੈਸਾ ਚਾੜ੍ਹ ਰਿਹਾ, ਕੋਈ ਮੰਦਰ ਬਣਾਉਂਦਾ ਪਿਆ, ਪਰ ਸਾਡੇ ਕੋਲ ਇੰਨੀ ਨਹੀਂ ਸੇਵਾ ਹੋ ਸਕਦੀ। ਸਾਡੇ ਕੋਲ ਜਿੰਨੀ ਕੁ ਸੇਵਾ ਹੋ ਸਕਦੀ ਆ, ਆਪਾਂ ਪਰਮਾਤਮਾ ਦੀ ਕਰਦੇ ਪਏ ਹਾਂ।
ਅਰਜੁਨ ਜੀ, ਕਿਵੇਂ ਦਾ ਮਹਿਸੂਸ ਹੁੰਦਾ? ਆਪਾਂ ਦੇਖਿਆ ਥੋੜ੍ਹੀ ਦੇਰ ਪਹਿਲਾਂ ਇੱਕ ਛੋਟੀ ਬੱਚੀ ਆਈ ਸੀ, ਬੜੀ ਖੁਸ਼ ਸੀ, ਉਹ ਦੱਸ ਰਹੀ ਸੀ ਕਿ ਮੈਂ ਇਹਨਾਂ ਨੂੰ ਇਸ ਤਰ੍ਹਾਂ ਕਿਹਾ ਸ਼ਿੰਗਾਰ ਕਰਨ ਵਾਸਤੇ, ਇਸ ਤਰ੍ਹਾਂ ਕਿਹਾ, ਤੇ ਤੁਸੀਂ ਉਸੇ ਤਰ੍ਹਾਂ ਕੀਤਾ। ਫਿਰ ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਛੋਟੇ ਛੋਟੇ ਬੱਚੇ ਆ ਕੇ ਤੁਹਾਨੂੰ ਕਹਿੰਦੇ ਆ?
ਦੇਖੋ ਜੀ, ਛੋਟੇ ਛੋਟੇ ਜਦੋਂ ਬੱਚੇ ਆਉਂਦੇ ਆ ਨਾ, ਤਾਂ ਮੈਨੂੰ ਬੜੀ ਖੁਸ਼ੀ ਹੁੰਦੀ ਆ ਵੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ, ਪਰ ਜਦੋਂ ਆ ਕੇ ਕਹਿੰਦੇ ਆ ਹੁਣ ਵੀ ਭਈਆ ਇਸ ਤਰ੍ਹਾਂ ਦਾ ਕਰ ਦਿਓ, ਉਸ ਤਰ੍ਹਾਂ ਦਾ ਕਰ ਦਿਓ, ਅਤੇ ਹੋਰ ਵੀ ਜ਼ਿਆਦਾ ਹੁੰਦੀ ਆ ਵੀ ਆਪਾਂ ਕਾਪੀ ਕਿਉਂ ਕਰਨੀ, ਮਤਲਬ ਕੁਝ ਆਪਣੇ ਕੋਲੋਂ ਵੀ ਪਾ ਕੇ, ਹਾਂਜੀ, ਡਿਫਰੈਂਟ ਵੀ ਕਰਕੇ ਦਈਏ।
ਕੋਈ ਡਿਫਰੈਂਟ, ਹਾਂ ਬਿਲਕੁਲ।
ਫਿਰ ਅਲੱਗ-ਅਲੱਗ ਤਰ੍ਹਾਂ ਦਾ ਕਰੀਦਾ ਵਾ, ਬਹੁਤ ਮਜ਼ਾ ਆਉਂਦਾ। ਅਤੇ ਫਿਰ ਮਨ ਦੇ ਵਿੱਚ ਵੀ ਆਉਂਦਾ ਵੀ ਦੇਖੋ ਬੱਚੇ ਬਹੁਤ ਵਧੀਆ ਪਾਸੇ ਲੱਗੇ ਹੋਏ ਆ, ਪੜ੍ਹਾਈਆਂ ਵੀ ਕਰਦੇ ਆ, ਧਾਰਮਿਕ ਨਾਲ ਵੀ ਜੁੜ ਜੁੜੇ ਹੋਏ ਆ, ਅਤੇ ਬਹੁਤ ਮਜ਼ਾ ਆਉਂਦਾ ਹੈ, ਆਨੰਦ ਬਹੁਤ ਹੈ ਇਸ ਕੰਮ ਵਿੱਚ। ਹਾਂਜੀ।
ਅਰਜੁਨ ਜੀ, ਕਿੰਨਾ ਕੁ ਜ਼ਿਆਦਾ ਜ਼ਰੂਰੀ ਹੈ, ਜਿਵੇਂ ਉਹਨਾਂ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਗਲਤ ਕੰਮਾਂ ਵੱਲ ਜਾ ਰਹੀ ਆ, ਤੇ ਅਮ ਜਿਵੇਂ ਹੁਣ ਤੁਹਾਡੇ ਕੋਲ ਛੋਟੇ ਛੋਟੇ ਬੱਚੇ ਆ ਰਹੇ ਆ, ਲੜਕੇ ਆ ਰਹੇ ਆ, ਮਤਲਬ ਲੜਕੀਆਂ ਆ ਰਹੀਆਂ ਨੇ, ਸੋ ਠਾਕੁਰ ਜੀ ਵੱਲ ਉਹਨਾਂ ਦਾ ਵਿਸ਼ਵਾਸ ਆ, ਹੈ ਨਾ, ਇੱਕ ਭਗਤੀ ਭਾਵਨਾ ਵਾ, ਉਸ ਦੇ ਨਾਲ ਵੀ ਜਿਹੜਾ ਗਲਤ ਕੰਮਾਂ ਜਾਂ ਨਸ਼ਿਆਂ ਤੋਂ ਬੰਦਾ ਬਚ ਸਕਦਾ ਵਾ, ਸੋ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਵੀ ਜਿਹੜੀ ਨਵੀਂ ਪੀੜ੍ਹੀ ਹੈ ਨਾ, ਉਹਨਾਂ ਨੂੰ ਬਚਾਇਆ ਜਾ ਸਕਦਾ ਵਾ। ਹੁਣ ਜਿਹੜੇ ਪੈ ਗਏ ਨੇ ਉਹ ਕੰਮ 'ਚ ਤਾਂ ਉਹ ਤਾਂ ਬਚ ਨਹੀਂ ਸਕਦੇ, ਪਰ ਜਿਹੜਾ ਅੱਗੇ ਆ ਉਹਨਾਂ ਨੂੰ ਬਚਾਇਆ ਜਾ ਸਕਦਾ। ਬੱਚਿਆਂ ਨੂੰ ਵੱਧ ਤੋਂ ਵੱਧ ਮੰਦਰਾਂ 'ਚ ਲੈ ਕੇ ਜਾਓ ਅਤੇ ਕੋਈ ਵੀ ਨਾਲ ਪੜ੍ਹਾਈ ਦੇ ਨਾਲ ਨਾਲ ਜਿੱਦਾਂ ਢੋਲਕ, ਤਬਲਾ ਹੋ ਗਿਆ, ਹਾਰਮੋਨੀਅਮ ਹੋ ਗਿਆ, ਹੋਰ ਵੀ ਵੈਸੇ ਕੋਰਸ ਵੀ ਬੱਚੇ ਕਰਵਾ ਮਾਂ ਪਿਓ ਕਰਵਾਉਂਦੇ ਪਏ ਨੇ, ਅਤੇ ਧਾਰਮਿਕ ਨਾਲ ਵੀ ਜੋੜੋ ਤਾਂ ਕਿ ਨਸ਼ਿਆਂ ਵਿੱਚ ਨਾ ਪੈਣ। ਹੁਣ ਤੁਸੀਂ ਦੇਖਦੇ ਹੀ ਹੋ ਕਈ ਸੜਕਾਂ 'ਤੇ ਸ਼ਰਾਬ ਪੀ ਕੇ ਡਿੱਗੇ ਆ, ਕੋਈ ਨਸ਼ਾ ਕਰ ਰਿਹਾ, ਕੋਈ ਚਿੱਟਾ ਪੀਂਦਾ ਪਿਆ, ਜੋ ਵੀ ਕਰਦੇ ਪਏ ਨੇ, ਪਰ ਕਈਆਂ ਦੇ ਬੱਚੇ ਮਰੇ ਹੁਣ ਪਿੱਛੇ ਜੀ ਦੇਖੋ।
ਬਿਲਕੁਲ ਬਿਲਕੁਲ
ਅਤੇ ਇਹ ਚੀਜ਼ ਦਾ ਨਾਮ ਜਿੱਦਾਂ ਦਾ ਆਪਾਂ ਮਤਲਬ ਬੀਜਾਂਗੇ ਉੱਦਾਂ ਦਾ ਹੀ ਕੱਟਣਾ ਪੈਣਾ।
ਬਿਲਕੁਲ।
ਪਰ ਤਾਂ ਕਰਕੇ ਇਹ ਕਹਿੰਦੇ ਆ ਵੀ ਅੱਗੇ ਸਾਡੇ ਮਾਂ ਪਿਓ ਨੇ ਸਾਨੂੰ ਚੰਗੀ ਸ਼ਿਕਸ਼ਾ ਦਿੱਤੀ ਆ, ਅਤੇ ਆਉਣ ਵਾਲੇ ਆਪਣੇ ਬੱਚਿਆਂ ਨੂੰ ਵੀ ਚੰਗੀ ਸ਼ਿਕਸ਼ਾ ਦਿਓ।
ਅਰਜੁਨ ਜੀ, ਆਖਰੀ ਸਵਾਲ ਮੈਂ ਪੁੱਛਾਂਗਾ ਕਿ ਜੇਕਰ ਕੋਈ ਵੀ ਠਾਕੁਰ ਜੀ ਲੈ ਕੇ ਆਉਣਾ ਚਾਹਵੇ, ਕਿਵੇਂ ਤੁਹਾਡੇ ਨਾਲ ਸੰਪਰਕ ਕਰ ਸਕਦਾ ਜਾਂ ਕੀ ਐਡਰੈਸ ਆ, ਕਿਵੇਂ ਜਿਹੜਾ ਕੋਈ ਆਉਣਾ ਚਾਹਵੇ ਤਾਂ ਕਿਵੇਂ ਆਏਗਾ?
ਦੇਖੋ ਜੀ, ਮੇਰਾ ਨਾਮ ਹੈਗਾ ਅਰਜੁਨ ਮਹਿਰਾ। ਮੈਂ ਪੰਡੋਰੀ ਰੋਡ ਕੁੜੀਆਂ ਦੀ I T I college ਆ, ਉਹਦੇ ਨਾਲ ਹੀ ਕਲੋਨੀ ਹੈਗੀ ਆ ਸ਼੍ਰੀ ਰਾਮ ਜੀ ਦਾਸ ਇਨਕਲੇਵ, ਮੈਂ ਉੱਥੇ ਰਹਿੰਦਾ ਆ। ਜਿੰਨੇ ਵੀ ਮੇਰੇ ਨਾਲ ਕੋਲ ਆਉਣਾ ਆ, ਉਹ ਮੇਰਾ ਮੋਬਾਈਲ ਨੰਬਰ ਹੈਗਾ ਜੀ nine eight double five four two seven two five four. ਜਿਹਨੇ ਵੀ ਆਉਣਾ ਮੈਨੂੰ ਫੋਨ ਕਰ ਲਏ। ਸ਼ਨੀਵਾਰ ਐਤਵਾਰ ਨੂੰ ਮੈਂ ਸ਼ ਠਾਕੁਰ ਜੀ ਦਾ ਸ਼ਿੰਗਾਰ ਫ੍ਰੀ ਕਰਦਾ ਆ ਅਤੇ ਮੈਨੂੰ ਉਦੋਂ ਦੇ ਸ਼ਨੀਵਾਰ ਨੂੰ ਦੇ ਜਾਣ ਅਤੇ ਐਤਵਾਰ ਨੂੰ ਮੈਂ ਉਹਨਾਂ ਨੂੰ ਵਾਪਸ ਦੇ ਦਾਂਗਾ। ਅਤੇ ਜਦੋਂ ਮਰਜ਼ੀ ਆਉਣ, ਮੋਸਟ welcome. ਭਗਵਾਨ ਮੇਰੇ ਘਰ ਆ ਰਹੇ ਆ, ਮੈਨੂੰ ਇਹ ਤੋਂ ਜ਼ਿਆਦਾ ਖੁਸ਼ੀ ਕੀ ਹੋਏਗੀ।
ਸੋ ਬਿਲਕੁਲ ਜੀ, ਗੁਰਦਾਸਪੁਰ ਤੋਂ ਅਰਜੁਨ ਮਹਿਰਾ ਜੀ ਸੀ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੂੰ ਖੁਸ਼ੀ ਹੋ ਰਹੀ ਆ ਕਿਉਂਕਿ ਆਪਣੇ ਕੰਮ ਦੇ ਨਾਲ ਨਾਲ ਉਹਨਾਂ ਨੇ ਜਿਹੜੀ ਆ ਫ੍ਰੀ ਸੇਵਾ ਕਰਨ ਦੀ ਜਿਹੜੀ ਜ਼ਿੰਮੇਵਾਰੀ ਲਈ ਆ। ਸੋ ਲੋਕ ਵੀ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ, ਕਾਫੀ ਲੋਕ ਆਪਣੇ ਠਾਕੁਰ ਜੀ ਲੈ ਕੇ ਆ ਰਹੇ ਨੇ ਤੇ ਇਹਨਾਂ ਵੱਲੋਂ ਫ੍ਰੀ ਸ਼ਿੰਗਾਰ ਕੀਤਾ ਜਾ ਰਿਹਾ। ਇਹਨਾਂ ਨੇ ਦੱਸਿਆ ਕਿ ਜੇ ਹੋਰ ਵੀ ਲੋਕ ਆਉਣਾ ਚਾਹਣ ਤਾਂ ਜ਼ਰੂਰ ਆਉਣ। ਉਸ ਦੇ ਲਈ ਇਹਨਾਂ ਨੇ ਆਪਣਾ ਸੰਪਰਕ ਨੰਬਰ ਅਤੇ ਐਡਰੈਸ ਦੇ ਦਿੱਤਾ ਵਾ, ਵੀਡੀਓ ਦੇ ਉੱਪਰ ਜਿਹੜਾ ਵਾ ਇਹਨਾਂ ਦਾ ਨੰਬਰ ਵੀ ਸੰਪਰਕ ਦੇ ਦਿੱਤਾ ਜਾਏਗਾ। ਸੋ ਆਮ ਲੋਕਾਂ ਨੂੰ ਇਹਨਾਂ ਨੇ ਇਹੀ ਮੈਸੇਜ ਦਿੱਤਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਭਗਵਾਨ ਨਾਲ ਜੁੜੋ, ਤਾਂ ਜੋ ਉਹ ਨਸ਼ਿਆਂ ਤੇ ਗਲਤ ਕੰਮਾਂ ਤੋਂ ਬਚ ਸਕਣ। ਸੋ ਹੋਰ ਖਬਰਾਂ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਗੁਰਦਾਸਪੁਰ ਤੋਂ ਹਰੀਸ਼ ਕੱਕੜ ਦੀ ਵਿਸ਼ੇਸ਼ ਰਿਪੋਰਟ।